ਸਤਿ ਸ਼੍ਰੀ ਅਕਾਲ ਜੀ। ਆ ਪਤਾ ਨਹੀਂ ਕਿਹੜੇ ਸ਼ਹਿਰ ਦੇ ਬੱਸ ਸਟੈਂਡ ਦਾ ਵੀਡੀਓ ਹੈ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਟਿਕਟ ਨੂੰ ਲੈ ਕੇ ਰੌਲਾ ਪੈ ਜਾਂਦਾ ਹੈ ਬੇਬੇ ਦਾ ਕਨੈਕਟਰ ਦੇ ਨਾਲ, ਤੇ ਜਦੋਂ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਬੇਬੇ ਬੱਸ ਦੇ ਵਿੱਚੋਂ ਉਤਰ ਕੇ ਉਸੇ ਹੀ ਬੱਸ ਦੇ ਅੱਗੇ ਪੈ ਜਾਂਦੀ ਹੈ, ਕਹਿੰਦੀ ਫਿਰ ਤੋਰ ਕੇ ਵਿਖਾਓ ਤੁਸੀਂ ਬੱਸ। ਤਾਂ ਮਸਲਾ ਪਤਾ ਨਹੀਂ ਕੀ ਬਣਿਆ ਸੀ, ਹੁਣ ਟਿਕਟ ਆਧਾਰ ਕਾਰਡ ਤੇ ਕੱਟੀ ਗਈ ਸੀਗੀ ਜਾਂ ਫਿਰ ਪੈਸੇ ਮੰਗੇ ਜਾ ਰਹੇ ਸੀ। ਬਹੁਤ ਜ਼ਿਆਦਾ ਰੌਲਾ ਰੱਪਾ ਪੈ ਰਿਹਾ ਹੈ ਵੀਡੀਓ ਦੇ ਵਿੱਚ, ਕੁਝ ਵੀ ਸਮਝ ਨਹੀਂ ਆ ਰਿਹਾ। ਤੁਸੀਂ ਵੀ ਦੇਖੋ ਇਹ ਵੀਡੀਓ, ਤੁਹਾਨੂੰ ਕੀ ਲੱਗਦਾ ਹੈ ਇਸ ਵੀਡੀਓ ਨੂੰ ਦੇਖ ਕੇ ਕਮੈਂਟ ਕਰਕੇ ਜਰੂਰ ਦੱਸੋ ਜੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਮੈਂ ਉਹਨੂੰ ਮੈਂ ਜਵਾਬ ਦਿੰਦਾ ਆਇਆ, ਧੱਕੇ ਨਾਲ ਕੱਟੀ ਆ ਉਹਨੇ। ਆਹੋ, ਮੈਂ ਨਾ ਕਿਹਾ ਹੋਈ ਹੋਈ ਆ, ਕਹਿੰਦਾ ਨਹੀਂ ਹੋਈ, ਉਹ ਪਿਛਲੀ ਵਾਰੀ ਸੀ। ਆਧਾਰ ਕਾਰਡ ਟੈਂਕ ਖੜੀ ਹੋ, ਖੜੀ ਹੋ, ਆਧਾਰ ਕਾਰਡ ਉਹ ਗੋਨੇ ਨੂੰ ਤਾਂ ਕੱਟੀ ਆ, ਬਹੁਤ ਹੀ ਕੱਟੀ ਆ ਜੀ। ਮੈਂ।